ਲਓ ਜੀ, ਆਹ ਹੈਗਾ ਸ਼ਾਹਜਹਾਂ ਦੇ ਵੇਲੇ ਦਾ ਪੁਲ, ਪੁਰਾਣਾ ਪੁਲ ਆ। ਆਹ ਤੇ ਇੱਧਰੋਂ ਵੀ ਆ ਜੁਗਾੜ, ਇਹਦੇ ਥੱਲੋਂ ਦੀ ਪਾਣੀ ਲੰਘਦਾ ਸੀ ਤੇ ਆਹ ਉੱਤੋਂ ਹੁਣ ਇਹ ਟੁੱਟ ਗਿਆ ਸਾਰਾ। ਆਹ ਦੇਖੋ, ਨਿੱਕੀਆਂ ਇੱਟਾਂ ਦਾ ਹੀ ਪੁਲ ਬਣਾਇਆ ਆ।
ਇੱਧਰ ਪੂਜਾ ਕਰਦੇ ਲੋਕ ਆ ਜਾਂਦੇ ਆ, ਵੇਖ ਲੈ ਕਿੱਦਾਂ।
ਆਹੋ, ਆਹ ਪੂਜਾ ਕਰਦੇ ਆ। ਵਾਕਈ ਇਹ ਪੁਲ ਦੀ ਇੱਕ ਜਿਹੜੀ ਖਾਸੀਅਤ ਆ, ਉਹ ਤੁਸੀਂ ਦੇਖੋ ਵੀ ਇੱਥੇ ਕੋਈ ਥੱਲੇ ਇਹਦੇ ਬੀਮ ਨਹੀਂ ਦਿੱਤਾ ਹੈਗਾ, ਤਾਂ ਕੋਈ ਸਰੀਆ ਨਹੀਂ ਪਾਇਆ, ਕੋਈ ਇਹਨੂੰ ਸੀਮੈਂਟ ਨਹੀਂ, ਕੋਈ ਲੈਂਟਰ ਨਹੀਂ, ਬਸ ਇਹ ਡਾਂਟਾਂ ਦੇ ਸਹਾਰੇ ਪੁਲ ਖੜ੍ਹਾ ਆ। ਇੰਨੇ ਕੁ ਜ਼ਿਆਦਾ ਮਿਸਤਰੀ ਉਦੋਂ ਕਾਰੀਗਰ ਸੀਗੇ, ਡਾਂਟਾਂ ਦੇ ਸਹਾਰੇ ਸਾਰਾ ਪੁਲ ਖੜ੍ਹਾ ਆ ਉਹਨਾਂ ਵੇਲਿਆਂ ਦਾ। ਹਜੇ ਤੱਕ ਵੀ ਐਨ ਠੀਕ ਆ, ਪਰ ਇਹਦੇ ਥੱਲੇ ਹੁਣ ਪਾਣੀ ਨਿਕਲਣਾ ਬੰਦ ਹੋ ਗਿਆ, ਕਿਉਂਕਿ ਉਹ ਜਿਹੜੀ ਉਹ ਕੂਲ ਆ, ਉਹ ਪਾਣੀ ਜਿੱਥੋਂ ਜਾਂਦਾ ਉਹ ਪਰਿਓਂ ਦੀ ਨਿਕਲਣ ਲੱਗ ਪਈ ਆ। ਉਹ ਜਿਹੜਾ ਕਿਲ੍ਹਾ ਆ, ਉਹਦੇ ਤਾਂ ਇਹਦੇ ਵਿਚਾਲ ਦੀ ਨਿਕਲਣ ਲੱਗ ਪਈ, ਇੱਥੋਂ ਇਹਨਾਂ ਨੇ ਬੰਦ ਕਰ ਦਿੱਤਾ। ਤਾਂ ਆਹ ਇੱਕ ਹੈਗਾ ਆ ਕੋਠਾ ਜਿਹਾ ਇੱਥੇ, ਮੈਨੂੰ ਮੈਂ ਇਹਦੇ ਪੁਲ ਦੇ ਉੱਤੇ ਜਿਹਦੀ ਡਿਊਟੀ ਲੱਗੀ ਹੋਣੀ, ਰਾਜੇ ਨੇ ਲਾਈ ਹੋਣੀ ਆ, ਸ਼ਾਹਜਹਾਂ ਨੇ, ਉਹ ਇੱਥੇ ਰਹਿੰਦਾ ਹੋਣਾ। ਵਾਕਈ ਪੁਲ ਬੜਾ ਬਈ ਚੌੜਾ ਆ। ਇੱਥੋਂ ਦੀ ਘੋੜੇ ਘਾੜੇ ਉਹਨਾਂ ਵੇਲਿਆਂ ਵਿੱਚ, ਰੱਥ, ਰਾਜਿਆਂ ਦੀ ਸੈਨਾ ਇੱਧਰ ਦੀ ਆਵਾਜਾਈ ਹੁੰਦੀ ਸੀ ਕਿਲ੍ਹੇ ਵੱਲ ਨੂੰ ਜਾਣ ਲਈ।